Immigration crackdown ਦਾ ਕੀ ਰਿਪੋਰਟ ਆ ਰਹੀ ਆ TRUCKING ਨੂੰ ਜਿਹੜਾ ਉਹ ਲੈ ਕੇ, ਕੀ ਕੁਝ ਪਤਾ ਲੱਗ ਰਿਹਾ ਆ? ਇੱਕ ਦੋ ਕਾਲਸ ਜਿਹੜੀਆਂ ਸਾਨੂੰ ਵੀ ਆਈਆਂ, ਅ, ਉਹਨਾਂ ਨੇ ਦੱਸਿਆ ਵੀ ਕਿਸੇ ਖਾਸ ਕੰਪਨੀ ਦੇ ਵਿੱਚ ਜਦੋਂ ਗਏ ਤਾਂ ਮੋਹਰੇ ਉਹਨਾਂ ਨੂੰ ਕਿਤੇ ਆਈਸ ਵਾਲੇ, ਸੀਬੀਪੀ ਵਾਲੇ ਜਿਹੜੇ ਉਹ ਦੇਖੇ ਗਏ। ਹੋ ਸਕਦਾ ਆ ਅ, ਵੀ ਕਿਤੇ ਕਿਤੇ ਇਦਾਂ ਹੋਵੇ। ਅਜੇ ਰਾਹ ਦੇ ਵਿੱਚ ਤੋਂ ਇਦਾਂ ਦੀਆਂ ਕੋਈ ਰਿਪੋਰਟਸ ਨਹੀਂ ਆ ਰਹੀਆਂ ਵੀ ਡਰਾਈਵ ਕਰਦਿਆਂ ਨੂੰ ਉੱਥੇ ਉਹਨਾਂ ਦੇ ਇਮੀਗ੍ਰੇਸ਼ਨ ਸਟੇਟਸ ਚੈੱਕ ਹੋ ਰਹੇ ਆ ਅ, ਜਾਂ ਕਿਤੇ ਸਕੇਲਾਂ ਦੇ ਉੱਤੇ ਖੜੇ ਆ, ਇਦਾਂ ਦੀਆਂ ਕੋਈ ਰਿਪੋਰਟਸ ਆਈਆਂ ਆ? ਕੁਝ ਪਤਾ ਲੱਗ ਰਿਹਾ ਹੈ?
ਦੇਖੋ ਰਾਜਕਰਨ, ਇਦਾਂ ਦੀਆਂ ਰਿਪੋਰਟਸ ਕੋਈ ਨਹੀਂ ਹੈਗੀਆਂ ਜਾਂ ਇਦਾਂ ਦਾ ਕੋਈ ਵੀ ਅਜੇ ਤੱਕ ਇੰਡੀਕੇਸ਼ਨ ਨਹੀਂ ਹੈਗੀ, ਪਰ ਡੈਫੀਨੇਟਲੀ ਮੈਂ ਇੱਕ ਚੀਜ਼ ਇੱਥੇ ਅਹ, ਚੰਗਾ ਕੀਤਾ ਤੁਸੀਂ ਇਹ ਗੱਲ ਕੀਤੀ ਆ। ਇੱਥੇ ਮੈਂ ਇੱਕ ਬਹੁਤ ਇੰਪੋਰਟੈਂਟ ਚੀਜ਼ ਜਿਹੜੀ ਆ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਕਿ ਸਾਡੇ ਟਰੱਕਰਸ ਜਿਹੜੇ ਹੈਗੇ ਆ, ਇਸ ਵੇਲੇ ਬੜਾ ਵੱਡਾ ਇਸ਼ੂ ਇਸ ਵੇਲੇ ਡਰਾਈਵਰਸ ਚੱਲ ਰਿਹਾ ਹੈਗਾ ਕਿ ਜਿਹਦੇ ਵਿੱਚ ਅਹ, ਇੱਕ ਡਰਾਈਵਰ ਕੋਲ ਲਾਇਸੈਂਸ ਹੁੰਦਾ ਹੈ ਤੇ ਉਹਦੇ ਨਾਲ ਦੋ ਡਰਾਈਵਰ ਨਾਲ ਵਿਦਆਊਟ ਲਾਇਸੈਂਸ ਟਰੱਕ ਦੇ ਵਿੱਚ ਹੁੰਦੇ ਆ, ਜਿਹੜੇ ਟ੍ਰੇਨਿੰਗ ਲੈ ਰਹੇ ਹੁੰਦੇ ਆ।
ਅੱਛਾ।
ਇਹ ਜਿਹੜੀ ਚੀਜ਼ ਆ, ਜੇ ਤੁਸੀਂ ਹੁਣ ਕੱਲ ਨੂੰ ਇਹ ਕਹੋ ਜੀ ਟਰੱਕ ਨੂੰ ਰੋਕਿਆ ਤੇ ਉਹਦੇ ਚੋਂ ਦੋ ਬੰਦਿਆਂ ਨੂੰ ਚੱਕ ਲਿਆ ਉਹਨਾਂ ਨੇ, what do you want?
Alien smuggling ਦਾ ਨਾ ਲੱਗ ਜਾਵੇ ਦੋਸ਼ ਫਿਰ ਉਹਦੇ ਤੇ।
What do you ਨਹੀਂ ਨਹੀਂ, ਦੇਖੋ, ਉਹ ਉਹ ਮਤਲਬ ਸਿੱਧਾ ਹੀ ਤੁਹਾਡੀ ਕ੍ਰਿਮੀਨਲ ਐਕਟੀਵਿਟੀ ਆ। ਤੁਸੀਂ ਵਿਦਆਊਟ ਲਾਇਸੈਂਸ ਤੁਸੀਂ ਟਰੱਕ ਚਲਾ ਰਹੇ ਆ, ਤੁਸੀਂ ਕਾਰ ਨਹੀਂ ਚਲਾ ਸਕਦੇ, ਤੁਹਾਨੂੰ ਉੱਥੇ ਅਰੈਸਟ ਕੀਤਾ ਜਾਂਦਾ ਆ, ਠੀਕ ਹੈ ਨਾ?
ਹੂੰ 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 ਹੂੰ
ਤੁਹਾਡੀ ਤੁਹਾਡੇ ਤੇ ਅਹ, ਉਹਦੀ ਉਹ- ਉਸ ਚੀਜ਼ ਦਾ ਇਹ ਨਜਾਇਜ਼ ਮਤਲਬ ਕਿ ਤੁਸੀਂ ਚਾਰਜ ਲੱਗਦੇ ਉਹਦੇ, ਠੀਕ ਹੈ ਨਾ?
ਚਾਰਜ ਲੱਗਦੇ ਉਹਦੇ। ਹੂੰ ਹੂੰ ਹੂੰ
ਹੁਣ ਤੁਸੀਂ ਇਹ ਗੱਲ, ਆਪਾਂ ਕੱਲ ਨੂੰ ਇਹ ਗੱਲਾਂ ਕਰਨੀਆਂ ਸ਼ੁਰੂ ਕਰ ਦਈਏ ਜੀ ਟਰੱਕਾਂ 'ਚੋਂ ਲੋਕੀ ਸਾਡੇ ਚੱਕ ਲਏ ਟਰੱਕਾਂ 'ਚੋਂ। ਹੁਣ ਜੇ ਟਰੱਕਾਂ ਦੇ ਵਿੱਚ ਤੁਸੀਂ ਇੱਕ ਬੰਦਾ ਲਾਇਸੈਂਸ ਵਾਲਾ ਹੈ, ਉਹਦੇ ਨਾਲ ਦੋ ਦੋ ਬੰਦੇ ਜਿਹੜੇ ਆ ਵਿਦਆਊਟ ਲਾਇਸੈਂਸ ਬੈਠ ਕੇ ਤੇ ਟ੍ਰੇਨਿੰਗ ਲੈ ਰਹੇ ਆ, ਉਹ ਤੁਸੀਂ ਆਪ ਸ- ਦੱਸੋ ਵੀ ਉਹ ਚ- ਚੀਜ਼ ਕਿੱਥੋਂ ਤੱਕ ਜਾਇਜ਼ ਹੈਗੀ ਆ? ਔਰ ਇਹ ਚੀਜ਼ ਬਹੁਤ ਜ਼ਿਆਦਾ ਕਾਮਨ ਹੋ ਚੁੱਕੀ ਹੈ ਇਸ ਵੇਲੇ।
ਹੂੰ, ਫਿਰ ਤਾਂ ਫੜ ਹੋਣਗੇ ਬਹੁਤ।
ਆਪਣੀ ਜਿਹੜੇ ਨਵੇਂ ਮੁੰਡੇ ਆਏ ਹੈਗੇ ਆ ਨਾ, ਉਹਨਾਂ ਨੂੰ ਇਹ ਸਮਝਣ ਦੀ ਲੋੜ ਹੈਗੀ ਆ, ਇਹ ਕ੍ਰਿਮੀਨਲ ਐਕਟੀਵਿਟੀ ਚ ਆ ਜਾਂਦਾ ਹੈ, ਤੁਹਾਡੇ ਤੇ ਚਾਰਜ ਲੱਗਣੇ ਆ, ਤੁਹਾਨੂੰ ਅਰੈਸਟ ਕੀਤਾ ਜਾਣਾ ਆ।
ਹੂੰ ਫੈਲਨੀ।
ਸੋ ਜਿੱਦਾਂ ਹੀ ਤੁਹਾਨੂੰ ਹੁਣ ਤੁਸੀਂ ਇਹ ਹਿਸਾਬ ਲਾਓ ਵੀ ਆਪਾਂ ਗੱਲ ਕਰਦੇ ਆ ਵੀ ਅਹ, ਆਪਾਂ ਸੈਂਚੁਰੀ ਸਿਟੀਜ਼ ਦੀ ਗੱਲ ਕਰਦੇ ਆ, ਠੀਕ ਹੈ ਨਾ?
ਹਾਂਜੀ।
ਹੁਣ ਤੁਹਾਨੂੰ ਕਿਸੇ ਨੇ ਐਰੀਜ਼ੋਨਾ ਦੇ ਵਿੱਚ ਰੋਕ ਲਿਆ ਤੇ ਐਰੀਜ਼ੋਨਾ 'ਚ ਤੁਹਾਡੇ ਕੀ ਖਿਆਲ 'ਚ ਹੈ ਵੀ ਉਹ ਪੁਲਿਸ ਤੁਹਾਨੂੰ ਆਈਸ ਨੂੰ ਨਹੀਂ ਦਊਗੀ ਫਿਰ ਉੱਥੇ?
ਹੂੰ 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 ਹੂੰ
ਮਤਲਬ ਜੇ ਜੇ ਅਸੀਂ ਅਸੀਂ ਕਿਉਂ ਇਸ ਚੀਜ਼ ਨੂੰ, ਮਤਲਬ ਕਿ ਕੱਲ ਨੂੰ ਅਸੀਂ ਇਸ ਚੀਜ਼ ਦਾ ਮੁੱਦਾ ਬਣਾ ਦੇਣਾ ਬਹੁਤ ਵੱਡਾ ਕਿ ਜੀ ਸਾਡੇ ਨਾਲ ਇਦਾਂ ਹੋਇਆ, ਸਾਡੇ ਸਾਡੇ ਬ- ਮਤਲਬ ਆਹ ਹੋ ਰਿਹਾ, ਸਾਡੇ ਨਾਲ ਧੱਕਾ ਹੋ ਰਿਹਾ, ਆਹ ਹੋ ਰਿਹਾ। ਪਰ ਕੀ ਅਸੀਂ ਧੱਕਾ ਨਹੀਂ ਕਰ ਰਹੇ? ਕੀ ਅਸੀਂ ਗਲਤ ਕੰਮ ਨਹੀਂ ਕਰ ਰਹੇ ਹੈਗੇ? ਜੇ ਅਸੀਂ ਗਲਤ ਕੰਮ ਕਰਦੇ ਹੈਗੇ ਤੇ ਉਹਦੇ ਨਤੀਜੇ ਭੁਗਤਣਗੇ, ਦੇਖਣਾ ਚਾਹੀਦਾ।
ਉਹ ਚੀਜ਼ ਉਹ ਚੀਜ਼ ਕਰੋ ਹੀ ਨਾ ਜਿਹੜੀ ਅਲਾਊਡ ਨਹੀਂ ਆ। ਬਿਲਕੁਲ ਬਿਲਕੁਲ। ਹੂੰ, ਉਹ ਚੀਜ਼ ਨਾ ਕਰੋ ਜਿਹੜੀ ਅਲਾਊਡ ਨਹੀਂ ਆ। ਜੇ ਤੁਹਾਨੂੰ ਪਤਾ ਵੀ ਜੇ ਕਾਨੂੰਨ ਆ ਵੀ ਤੁਸੀਂ ਵਿਦਆਊਟ ਲਾਇਸੈਂਸ ਉਹਦੇ ਵਿੱਚ ਕਮਰਸ਼ੀਅਲ ਉਹਦੇ ਵਿੱਚ ਤੁਸੀਂ ਨਹੀਂ ਜਾ ਸਕਦੇ। ਹਾਂ, ਜੇ ਸਿੱਖਣ ਦੇ ਬਾਰੇ। ਅੱਛਾ, ਫਿਰ ਅ, ਇ- ਇੱਥੇ ਇਹ ਫਿਰ ਕੁਐਸਚਨ ਆ ਜਾਂਦਾ ਆ ਰਮਨ ਜੀ, ਫਿਰ ਜਿਹੜਾ ਬੰਦਾ ਇਹਦੇ ਕਿਸੇ ਨੇ ਟ੍ਰੇਨਿੰਗ ਲੈਣੀ, ਉਹਦੇ ਕੋਲ ਐਟਲੀਸਟ ਪਰਮਿਟ ਹੋਵੇ, ਲਾਇਸੈਂਸ ਹੋਵੇ, ਫੇਰ ਹੀ ਜਿਹੜਾ ਉਹ ਟ੍ਰੇਨਿੰਗ ਲੈ ਸਕਦਾ।
ਨਹੀਂ ਜੀ, ਉਹਦੇ ਕੋਲ ਪਰਮਿਟ ਚਾਹੀਦਾ, ਲਾਇਸੈਂਸ ਚਾਹੀਦਾ।
ਉਹ ਸਿਰਫ ਸਕੂਲ ਤੋਂ, ਉਹ ਸਿਰਫ ਸਕੂਲ ਤੋਂ ਹੀ।
ਉਹ ਕੰਪਨੀ ਦੇਖੋ, ਜਿਹੜੀ TRUCKING ਕੰਪਨੀ ਦੀ ਇੰਸ਼ੋਰੈਂਸ ਆ, ਇੰਸ਼ੋਰੈਂਸ ਦੇ ਜੇ ਤੁਹਾਨੂੰ ਪ੍ਰੋਹਿਬਿਟਡ ਕੀਤਾ ਆ ਕਿ ਤੁਹਾਡਾ ਸਿੰਗਲ ਡਰਾਈਵਰ ਚੱਲ ਰਿਹਾ ਹੈਗਾ, ਈਵਨ ਤੁਸੀਂ ਉਹਦੇ ਵਿੱਚ ਪੈਸੇਂਜਰ ਆਪਣੀ ਵਾਈਫ ਨੂੰ ਵੀ ਲੈ ਕੇ ਜਾਣਾ, ਤੁਹਾਨੂੰ ਕੰਪਨੀ ਨੂੰ ਦੱਸਣਾ ਪੈਣਾ ਕਿ ਮੈਂ ਆਪਣੀ ਵਾਈਫ ਨੂੰ ਕੈਰੀ ਕਰ ਰਿਹਾ ਨਾਲ ਟਰੱਕ ਦੇ ਵਿੱਚ।
ਹੂੰ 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 ਓਕੇ ਜੀ, ਠੀਕ ਹੈ,
ਤੁਹਾਡੀ ਇੰਸ਼ੋਰੈਂਸ ਕੰਪਨੀ ਜਿਹੜੀ ਆ ਉਹ ਰਿਕੁਆਇਰ ਕਰਦੀ ਆ ਕਿ passenger is allowed or not allowed. ਜਦੋਂ ਆਪਾਂ ਇੰਸ਼ੋਰੈਂਸ ਲੈਂਦੇ ਆ, ਉੱਥੇ ਆਪਾਂ ਚੈੱਕ ਮਾਰਕ ਕਰ ਦਿੰਦੇ ਕਿ ਪੈਸੇਂਜਰ ਅਸੀਂ ਨਹੀਂ ਲੈ ਕੇ ਜਾਂਦੇ, ਅਸੀਂ ਨਹੀਂ ਕੈਰੀ ਕਰਦੇ। ਪਰ ਲੇਕਿਨ ਕੱਲ ਨੂੰ ਮੁੜ ਕੇ ਤੁਸੀਂ ਆਪਣੇ ਬੱਚੇ ਲੈ ਕੇ ਜਾ ਰਹੇ ਆ, ਵਾਈਫ ਲੈ ਕੇ ਜਾ ਰਹੇ ਆ, ਜਾਂ ਕੱਲ ਨੂੰ ਇਦਾਂ ਦੇ ਦੋਸਤ ਮਿੱਤਰ ਲੈ ਕੇ ਜਾ ਰਹੇ ਆ, ਤੇ ਉਹ ਤੁਹਾਡਾ ਇਲੀਗਲ ਐਕਟੀਵਿਟੀ ਤੁਹਾਡੀ ਵੀ ਗਿਣੀ ਜਾਣੀ ਆ। ਸੋ ਇਹ ਬਹੁਤ ਚੀਜ਼ਾਂ ਜਿਹੜੀਆਂ ਕੰਪਲੀਕੇਟਡ, ਹਰਜੋਤ ਭਾਜੀ ਜਾਣਦੇ ਆ ਇਹਨਾਂ ਚੀਜ਼ਾਂ ਦੇ ਬਾਰੇ ਦੇ ਵਿੱਚ ਕਿ ਜਦੋਂ ਟਰੱਕ ਦੀ ਇੰਸ਼ੋਰੈਂਸ ਹੁੰਦੀ ਆ, ਟਰੱਕ ਦੇ ਵਿੱਚ ਜੇ ਤੁਸੀਂ ਕੋਈ ਵੀ ਵੱਡੀ ਕੰਪਨੀ ਦੇ ਵਿੱਚ ਤੁਸੀਂ ਜਾਣਾ ਹੈ ਨਾ, ਉਹ ਤੁਹਾਡੇ ਕੋਲੋਂ ਸਪਾਊਸ ਦਾ ਪ੍ਰੋਗਰਾਮ ਜਿਹੜਾ ਆ, ਤੁਸੀਂ ਈਵਨ ਡੌਗ ਵਿੱਚ ਕੈਰੀ ਕਰਨਾ ਆ, ਉਹਦੇ ਲਈ ਵੀ ਤੁਹਾਨੂੰ ਆਥੋਰਾਈਜੇਸ਼ਨ ਲੈਣੀ ਪੈਂਦੀ ਆ ਕੰਪਨੀ ਕੋਲੋਂ ਕਿ ਤੁਸੀਂ ਉਹ ਚੀਜ਼ਾਂ ਕੈਰੀ ਕਰਨੀਆਂ ਨਾਲ। ਇਸ ਕਰਕੇ ਜਿਹੜੀਆਂ ਸਾਡੀਆਂ ਇੰਸ਼ੋਰੈਂਸਸ ਅਸੀਂ ਕਰਵਾਈਆਂ ਹੈਗੀਆਂ, ਮੋਸਟ ਇੰਸ਼ੋਰੈਂਸਸ ਦੇ ਵਿੱਚ ਰਾਈਡਰ ਪ੍ਰੋਗਰਾਮ ਨਹੀਂ ਹੈਗਾ, ਅਸੀਂ ਨਹੀਂ ਲੈਂਦੇ ਹੈਗੇ ਰਾਈਡਰ, ਕਿਉਂਕਿ ਐਕਸਟਰਾ ਇੰਸ਼ੋਰੈਂਸ ਉਹਦਾ ਪ੍ਰੀਮੀਅਮ ਵੱਧਦਾ ਹੈਗਾ, ਇਸ ਕਰਕੇ ਨਹੀਂ ਲੈਂਦੇ ਹੈਗੇ।
ਠੀਕ ਹੈ। ਪ੍ਰੀਮੀਅਮ ਵੱਧ ਹੁੰਦਾ।
ਸੋ ਜਿਹੜਾ ਰਾਈਡਰ ਪ੍ਰੋਗਰਾਮ ਹੈਗਾ ਉਹ ਨਹੀਂ ਹੈਗਾ। ਜੇ ਵਿਦਆਊਟ ਰਾਈਡਰ ਪ੍ਰੋਗਰਾਮ, ਪਹਿਲੀ ਗੱਲ ਤੇ ਆ ਕਿ ਸਾਡੇ ਬੰਦੇ ਤਾਂ ਡਰਾਈਵਰ ਨੂੰ ਹੀ ਇੰਸ਼ੋਰੈਂਸ ਹੀ ਨਹੀਂ ਪਾਉਂਦੇ, ਉਹ ਬਿਨਾਂ ਇੰਸ਼ੋਰੈਂਸ ਤੋਂ ਟਰੱਕ ਲੈ ਜਾਂਦਾ, ਉਹ ਰਾਈਡਰ ਕਿੱਥੋਂ ਪਾਉਣਾ ਉਹਨਾਂ ਨੇ ਵਿੱਚ, ਠੀਕ ਹੈ ਨਾ?
ਰਾਈਡਰ ਦੀ ਤਾਂ ਦੂਰ ਦੀ ਗੱਲ ਆ। ਹੂੰ ਹੂੰ ਸਹੀ ਗੱਲ।
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਬਹੁਤ ਜ਼ਿਆਦੀਆਂ ਧਿਆਨ ਦੇਣ ਯੋਗ ਹੈਗੀਆਂ। ਕੱਲ ਨੂੰ ਬਜਾਏ ਇਹਦੇ ਕਿ ਅਸੀਂ ਜਾ ਕੇ ਲੋਕਾਂ ਤੇ ਮੁੜ ਕੇ ਗਵਰਨਮੈਂਟ ਦੇ ਉੱਤੇ ਉਂਗਲਾਂ ਚੱਕੀਏ ਜੀ ਸਾਡਾ ਆਹ ਹੋ ਗਿਆ ਉਹ ਹੋ ਗਿਆ, ਉਸ ਤੋਂ ਪਹਿਲਾਂ ਅਸੀਂ ਵੀ ਧਿਆਨ ਦੇਈਏ ਕਿ ਅਸੀਂ ਇਹ ਕੰਮ ਨਹੀਂ ਕਰਨੇ।
ਨਹੀਂ ਕਰਨੇ ਹੈਗੇ। ਅ, ਅ, ਜਿਹੜੀ ਚੀਜ਼ ਅਲਾਊਡ ਨਹੀਂ ਉਹ ਨਾ ਕਰੋ, ਬਾਅਦ ਚ ਰੋਕਿਆ ਤੇ ਫਿਰ ਕਾਨੂੰਨ ਦੇ ਹਿਸਾਬ ਦੇ ਨਾਲ ਗਾਜ ਡਿੱਗਣੀ ਆ ਤੇ ਫਿਰ ਆਪਾਂ ਰੋਣਾ ਆ ਵੀ ਹਾਏ ਸਾਡੇ ਨਾਲ ਇਦਾਂ ਕਿਉਂ ਹੋ ਗਿਆ। ਹਾਂਜੀ ਜੀ ਹਰਜੋਤ ਜੀ।
ਬਿਲਕੁਲ, ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਆ ਭਈ ਤੁਸੀਂ ਖਬਰਾਂ ਦੇਖਦੇ ਹੀ ਆ, ਜਦੋਂ ਤੋਂ ਪ੍ਰੈਜ਼ੀਡੈਂਟ ਟਰੰਪ ਹੁਣੀ ਆਏ ਆ, ਕੋਈ ਬਾਹਲਾ ਨਵਾਂ ਲਾ ਨਹੀਂ ਬਣਿਆ ਹੈਗਾ, ਲਾ ਸਾਰੇ ਪੁਰਾਣੇ ਆ, ਸਿਰਫ ਇਹ ਆ ਵੀ ਉਹਨਾਂ ਨੇ ਇੰਪਲੀਮੈਂਟ ਕਰਨੇ ਸ਼ੁਰੂ ਕਰ ਦਿੱਤੇ ਆ।
ਅਨਫੋਰਸ ਹੋ ਰਹੇ ਆ, ਐਨਫੋਰਸ ਕਰ ਰਹੇ ਆ ਬਸ।
ਜੀ ਮੈਂ ਪਹਿਲਾਂ ਵੀ ਇੱਕ ਦਿਨ ਉਦਾਹਰਨ ਦਿੱਤੀ ਸੀ, ਕੋਵਿਡ ਵਾਲੇ ਦੋ ਸਾਲਾਂ ਦੇ ਵਿੱਚ ਤੁਹਾਨੂੰ ਕੋਈ ਪੁਲਿਸ ਵਾਲਾ ਕਿਸੇ ਵੀ ਹਾਈਵੇ ਤੇ ਦਿਖਦਾ ਨਹੀਂ ਸੀ।
ਹੂੰ ਹੂੰ ਹੂੰ
ਹੁਣ ਤੁਸੀਂ ਅੱਜ ਦੀ ਡੇਟ 'ਚ ਦੇਖੋ, ਹਰ ਮੋੜ ਤੇ ਉੱਤੇ ਖੜੇ ਹੁੰਦੇ ਆ, ਨੜਿੰਨਵੇਂ ਤੇ ਚੱਲ ਜਾਓ, ਕਿਤੇ ਚੱਲ ਜਾਓ। ਮੈਂ ਦੇਖਿਆ ਰਾਤ ਨੂੰ ਗਿਆਰਾਂ ਵਜੇ ਟਿਕਟ ਦੇ ਰਿਹਾ ਸੀ ਪੁਲਿਸ ਵਾਲਾ।
ਹੂੰ
ਨਹੀਂ ਤੁਸੀਂ ਸੋਚ ਹੀ ਨਹੀਂ ਸਕਦੇ ਵੀ ਰਾਤ ਨੂੰ ਪੁਲਿਸ ਵਾਲਾ ਜਿਹੜਾ ਇੱਥੇ ਖੜਾ ਕਰੂਗਾ, ਹਨਾ।
ਜੀ
ਸੋ ਇਹ ਇਹ ਬਹੁਤ ਜ਼ਰੂਰੀ ਆ ਖਾਸ ਕਰਕੇ ਟਰੱਕਰਸ ਨੂੰ, ਕਿਉਂਕਿ ਜੇ ਤੁਹਾਡੀ ਗਲਤੀ ਹੋਈ ਨਾ, ਜਿਸ ਤਰ੍ਹਾਂ ਰਮਨ ਭਾਜੀ ਹੁਣੀ ਦੱਸਿਆ ਆ, ਕਿਉਂਕਿ ਜਿਹੜੀਆਂ ਸਟੇਟਾਂ ਹੁਣ ਆਈਸ ਦੇ ਨਾਲ ਐਗਰੀ ਕਰਦੀਆਂ ਹੈਗੀਆਂ ਆ, ਐਰੀਜ਼ੋਨਾ ਹੋਰ California ਤੋਂ ਬਿਨਾਂ ਇੱਕ ਦੋ ਸਟੇਟਾਂ ਨੂੰ ਛੱਡ ਕੇ, ਓਰੇਗਨ ਆਪਣੀ ਤੇ ਵਾਸ਼ਿੰਗਟਨ ਤੇ ਨਿਊਯਾਰਕ ਤੋਂ ਬਿਨਾਂ ਸਾਰੇ ਉਹਨਾਂ ਦੇ ਨਾਲ ਕੰਮ ਕਰਨ ਲਈ ਐਗਰੀ ਆ, ਉਹਨਾਂ ਨੇ ਉੱਥੋਂ ਹੀ ਚੱਕ ਲੈਣੇ ਹੈਗੇ ਆ। ਸੋ ਪਲੀਜ਼ ਜਿੰਨੇ ਵੀ ਆਪਣੇ ਜਿਹੜੇ ਟਰੱਕਰ ਭੈਣ ਭਰਾ ਇਸ ਬਿਜ਼ਨਸ ਦੇ ਵਿੱਚ ਹੈਗੇ ਆ, ਕਿਸੇ ਤਰ੍ਹਾਂ ਦੀ ਕੋਈ ਚੀਜ਼ ਉੱਦਾਂ ਦੀ ਖਾ ਕੇ ਨਾ ਚਲਾਓ, ਪੀ ਕੇ ਨਾ ਚਲਾਓ, ਖਾਸ ਕਰਕੇ ਡੀ ਯੂ ਆਈ, ਇਹ ਤਾਂ ਬਹੁਤ ਖਤਰਨਾਕ ਚੀਜ਼ ਆ। ਹੁਣ ਜੋ ਪਹਿਲਾਂ ਹੋ ਗਿਆ ਹੋ ਗਿਆ, ਤੇ ਸਿੱਧੇ ਹੁਣ ਤੁਸੀਂ ਦੇਖੋ ਵੀ ਕਿਸ ਹਿਸਾਬ ਦੇ ਨਾਲ ਜਿਹੜੀ ਫਲਾਈਟ ਉੱਥੇ ਪਹੁੰਚੀ ਆ, ਇੰਡੀਆ ਦੇ ਵਿੱਚ, ਕਿੱਦਾਂ ਉਹਨਾਂ ਦੇ ਘਰਾਂ ਵਾਲੇ ਵਿਚਾਰੇ ਰੋਂਦੇ ਹੈਗੇ ਆ ਵੀ ਅਸੀਂ ਏਦਾਂ ਇੰਨੇ ਪੈਸੇ ਲਾ ਕੇ ਆਏ ਸੀ ਤੇ ਹੁਣ ਸਾਡਾ ਜਿਹੜਾ ਕੀ ਬਣਿਆ ਹੈਗਾ। ਸੋ ਸਾਡਾ ਮਤਲਬ ਕਿਸੇ ਨੂੰ ਡਰਾਉਣ ਦਾ ਨਹੀਂ, ਸਾਡਾ ਮਤਲਬ ਇਹੀ ਆ ਵੀ ਆਪਣਾ ਕੋਈ ਭੈਣ ਭਰਾ ਕਿਸੇ ਐਵੇਂ ਹੀ ਥੋੜੀ ਜਿਹੀ ਬੇਵਕੂਫੀ ਦੇ ਨਾਲ ਵੱਡਾ ਸਾਰਾ ਜਿਹੜਾ ਆਪਣਾ ਨੁਕਸਾਨ ਉਹ ਨਾ ਕਰਾ ਬੈਠੇ।
ਹਰਜੋਤ ਸਿੰਘ ਜੀ, ਇੱਕ ਚੀਜ਼ ਮੈਂ ਇੱਥੇ ਕਲੀਅਰ ਕਰ ਜਾਵਾਂ ਵੀ ਆਈਸ ਦੇ ਨਾਲ ਐਗਰੀ ਕਰਨ ਦੀ ਉਹਨਾਂ ਨੂੰ ਜ਼ਰੂਰਤ ਤਾਂ ਨਹੀਂ ਹੈਗੀ, ਇਹ ਹੁਣ ਕਾਨੂੰਨ ਬਣ ਗਿਆ। ਹੁਣ ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਾਰਾ ਸਰਕਲ ਆ ਘੁੰਮ ਰਿਹਾ ਆ, ਸਾਰੇ ਜਾਣੇ ਸਮਝਣ ਦੀ ਕੋਸ਼ਿਸ਼ ਕਰੋ।
ਬਿਲਕੁਲ
ਲੇਕਨ ਰਾਈਲੀ ਐਕਟ ਦੇ ਵਿੱਚ ਕਹਿੰਦੇ ਵੀ ਜੇ ਤੁਹਾਨੂੰ ਚਾਰਜ ਵੀ ਕੀਤਾ ਆ, ਪ੍ਰੂਵ ਨਹੀਂ ਆ, ਕਨਵਿਕਟਡ ਨਹੀਂ ਹੋਣੇ ਚਾਹੀਦੇ, ਜੇ ਤੁਹਾਨੂੰ ਚਾਰਜ ਵੀ ਕੀਤਾ ਆ।
ਜੀ ਹਾਂ,
ਸਭ ਨੂੰ ਪਤਾ ਵੀ ਆਪਣੀ TRUCKING ਇੰਡਸਟਰੀ ਦੇ ਵਿੱਚ ਬਹੁਤ ਸਾਰੇ ਉਹ ਲੋਕ ਆ ਜਿਹੜੇ ਵਰਕ ਪਰਮਿਟ ਤੇ ਆ, ਜਿਹੜੇ ਅਸਾਈਲਮ ਜਿਨ੍ਹਾਂ ਦੇ ਜਿਹੜੇ ਲੱਗੇ ਆ, ਜਾਂ ਬਾਕੀ ਵੀ ਹੈਗੇ ਨੇ, ਪਰ ਇਸ ਕੈਟਾਗਰੀ ਦੇ ਕਾਫੀ ਜਿਹੜੀ ਮੈਜੋਰਟੀ ਦੇ ਵਿੱਚ ਆਪਣੀ ਜਿਹੜੀ ਕਮਿਊਨਿਟੀ ਆ, ਉਹ ਇਸ ਕੈਟਾਗਰੀ ਵਾਲੀ ਜਿਹੜੀ ਇਮੀਗ੍ਰੇਸ਼ਨ ਸਟੇਟਸ ਵਾਲੀ ਉਹਦੇ ਵਿੱਚ ਕੰਮ ਕਰਦੀ ਆ। ਤੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸਖਤੀ ਕੀਤੀ ਆ, ਜਿਸ ਤਰੀਕੇ ਦੇ ਨਾਲ ਐਨਫੋਰਸਮੈਂਟ ਜਿਹੜੀ ਉਹ ਚੱਲ ਰਹੀ ਆ, ਤਾਂ ਉਹਦੇ ਵਿੱਚ ਬਚਣਾ ਜਿਹੜਾ ਉਹ ਨਾਮੁਮਕਿਨ ਬਣ ਜਾਂਦਾ। ਜੱਜ ਦੇ ਕੋਲ ਵੀ, ਅਸਾਈਲਮ ਵਾਲੇ ਜੱਜ ਦੇ ਕੋਲ ਵੀ, ਇਮੀਗ੍ਰੇਸ਼ਨ ਵਾਲੇ ਜੱਜ ਦੇ ਕੋਲ ਅਖਤਿਆਰ ਨਹੀਂ ਆ ਲੇਕਨ ਰਾਈਲੀ ਐਕਟ ਦੇ ਉਲਟ ਜਾਣ ਦਾ। ਜੇ ਤੁਸੀਂ ਉਸ ਕੈਟਾਗਰੀ ਦੇ ਵਿੱਚ ਆ ਗਏ ਆ, ਤੁਸੀਂ ਉਸ ਤਰੀਕੇ ਦੀ ਫੈਲਨੀ ਜਾਂ ਚਾਰਜ ਤੁਹਾਡੇ ਉੱਤੇ ਕੋਈ ਲੱਗਾ ਆ, ਤੁਸੀਂ ਕਨਵਿਕਟਡ ਆ, ਤਾਂ ਜੱਜ ਤੁਹਾਨੂੰ ਰੋਕ ਨਹੀਂ ਸਕਦਾ ਵੀ ਮੈਂ ਅਸਾਈਲਮ ਦਾ ਪਹਿਲਾਂ ਤਾਂ ਤੇਰਾ ਨਿਪਟਾਰਾ ਕਰਾਂ। ਉਹ ਐਕਸਪੈਡਾਈਟਡ ਰਿਮੂਵਲ 'ਚ ਜਾਣਾ ਹੀ ਜਾਣਾ ਆ। ਉਹ ਉਹ ਕਿਸੇ ਦੇ ਕੋਲ ਉਹ ਅਖਤਿਆਰ ਨਹੀਂ, ਉਹਨਾਂ ਨੇ ਖੋਹ ਲਿਆ ਉਹਨਾਂ ਜੱਜਾਂ ਦੇ ਕੋਲੋਂ ਅਖਤਿਆਰ ਵੀ ਤੁਹਾਨੂੰ ਬਚਾ ਸਕਦਾ ਜਾਂ ਨਹੀਂ ਬਚਾ ਸਕਦਾ। ਉਹਦੇ ਵਿੱਚ ਹੋਰ ਕੋਈ ਚਾਰਾ ਹੀ ਨਹੀਂ ਆ। ਇਸੇ ਲਈ ਜਿਹੜੀਆਂ ਕੋਰਟਸ ਦੇ ਬਾਹਰ ਲੋਕਾਂ ਨੂੰ ਫੜੋ ਫੜਾਈ ਵਾਲਾ ਜਿਹੜਾ ਕੰਮ ਸਿਲਸਿਲਾ ਸ਼ੁਰੂ ਹੋਇਆ ਆ, ਉਹ ਲੇਕਨ ਰਾਈਲੀ ਐਕਟ ਦੇ ਅਧੀਨ ਹੀ ਹੋਇਆ ਆ। ਉਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਵੀ ਤੁਸੀਂ ਬਲੂ ਸਟੇਟ 'ਚ ਆ ਕਿ ਤੁਸੀਂ ਰੈੱਡ ਸਟੇਟ ਦੇ ਵਿੱਚ ਆ। ਇਹ ਯੂਨੀਵਰਸਲ ਫੈਡਰਲ ਜਿਹੜਾ ਉਹ ਲਾਅ ਬਣ ਚੁੱਕਾ ਆ, ਇਹ ਤੋਂ ਭੱਜਿਆ ਨਹੀਂ ਜਿਹੜਾ ਹੁਣ ਜਿਹੜਾ ਉਹ ਜਾ ਸਕਦਾ। ਗ੍ਰੀਨ ਕਾਰਡ, ਸਿੰਗਲ ਡੀਯੂਆਈ, ਇਹ ਵੀ ਖਤਰੇ ਦੇ ਵਿੱਚ ਆ ਗਏ ਨੇ ਲੋਕ। ਇਹ ਵੀ ਜਿਹੜਾ ਬਚ ਕੇ ਜਿਹੜਾ ਧਿਆਨ ਦੇ ਨਾਲ ਜਿਹੜਾ ਚੱਲੋ।
ਬਿਲਕੁਲ
ਇਹ ਡੀਯੂਆਈ, ਡਰੱਗ ਵਾਲਾ ਜਿਹੜਾ ਕੋਈ ਮਸਲਾ, ਕਿਸੇ ਤਰੀਕੇ ਦੇ ਨਸ਼ੀਲੇ ਪਦਾਰਥ ਦੇ ਸੇਵਨ ਕਰਕੇ ਗੱਡੀ ਚਲਾਉਣ ਵਾਲਾ, ਹਿੱਟ ਐਂਡ ਰਨ, ਇਹ ਸਾਰੀਆਂ ਮਸਲੇ ਬਹੁਤ ਜ਼ਿਆਦਾ ਜਿਹੜੇ ਇਸ ਟਾਈਮ ਸਖਤ ਜਿਹੜਾ ਕੰਮ ਇਸ ਦੇ ਉੱਤੇ ਹੋ ਚੁੱਕਾ। ਜੀ ਜੀ ਰਮਨ ਜੀ।
ਬਿਲਕੁਲ ਰਾਜਕਿਰਨ, ਜਿਹੜਾ ਮੈਂ ਟੈਕਸਟ ਤੁਹਾਨੂੰ ਵੀ ਕੀਤਾ ਹੈਗਾ ਆ, ਉਹਦੇ ਵਿੱਚ ਜਸਟ ਕਨਵਰ ਔਲਖ ਭਾਜੀ ਹੁਣੇ ਹੀ ਉੱਥੋਂ ਕਲਿੱਕ ਕੀਤੀ ਹੈਗੀ ਫੋਟੋ ਉਹਨਾਂ ਨੇ ਚਾਚਲਾ ਸਕੇਲ ਦੇ ਉੱਤੋਂ। ਉੱਥੇ ਜਿਹੜੇ ਇਹ ਸਮੋਕ ਚੈੱਕ ਦਾ ਜਿਹੜਾ ਸਿਸਟਮ ਹੈਗਾ ਆ, ਆਲਰੇਡੀ ਇੰਸਟਾਲਡ ਹੋ ਚੁੱਕਾ ਆ ਇਸ ਸਕੇਲ ਦੇ ਉੱਤੇ।
ਸੈਂਸਰ।
ਸੋ ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਤੁਸੀਂ ਪਲੀਜ਼ ਸਮੋਕ ਚੈੱਕ ਦੇ ਬਾਰੇ ਦੇ ਵਿੱਚ ਧਿਆਨ ਰੱਖੋ। ਦੂਸਰੀ ਚੀਜ਼ ਇਹ ਆ ਕਿ ਜਿਹੜੀ ਸੀ ਐਚ ਪੀ ਹੈਗੀ ਆ, ਉਹਨਾਂ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਸੀ ਐਚ ਪੀ ਜਿਹੜੀ ਆ ਉਹ ਸਾਈਟੇਸ਼ਨ ਦੇ ਸਕਦੀ ਹੈ ਜੇ ਅਨਆਥੋਰਾਈਜ਼ਡ ਪੈਸੇਂਜਰ ਤੁਹਾਡੇ ਨਾਲ ਬੈਠਾ ਆ।
ਤੁਹਾਡੀ ਕੰਪਨੀ ਕੋਲੋਂ ਆਥੋਰਾਈਜ਼ ਆਥੋਰਾਈਜੇਸ਼ਨ ਨਹੀਂ ਹੈਗੀ ਪੈਸੇਂਜਰ ਨਾਲ ਕੈਰੀ ਕਰਨ ਦੀ। So C H P can issue you a ticket ਜੇ ਤੁਹਾਡੀ ਕੈਬ ਦੇ ਵਿੱਚ ਅਨਆਥੋਰਾਈਜ਼ਡ ਪਰਸਨ ਹੈਗਾ ਆ। ਸੋ ਇਹ ਚੀਜ਼ ਨੂੰ ਧਿਆਨ 'ਚ ਰੱਖੋ। ਹੋਰ ਸਟੇਟਾਂ ਦੇ ਵਿੱਚੋਂ ਕਾਫੀ ਡੀਓਟੀ ਦੇ ਅੰਦਰੂਨੀ ਖਬਰੇ ਆ ਰਹੀ ਹੈ ਕਿ ਸਾਡੇ ਟਰੱਕਾਂ ਦੇ ਵਿੱਚ ਅਨਆਥੋਰਾਈਜ਼ਡ ਮਲਟੀਪਲ ਪੀਪਲ ਆ ਜਾ ਰਹੇ ਅੱਜ ਕੱਲ। ਰਾਤੀ ਮੇਰੀ ਰਿਪੋਰਟਰ ਦੀ ਇੱਕ ਦੀ ਆਈ ਸੀ, ਵਾਸ਼ਿੰਗਟਨ ਡੀਸੀ ਤੋਂ ਕਾਲ ਆਈ ਸੀ, ਉਹਨਾਂ ਨਾਲ ਗੱਲ ਹੋ ਰਹੀ ਸੀ ਔਰ ਇਹ ਔਰ ਉਹ ਇੱਕ ਖਾਸ ਮੁੱਦਾ ਇਸ ਚੀਜ਼ ਤੇ ਚੁੱਕ ਰਿਹਾ ਸੀਗਾ ਕਿ ਜਿਹੜੇ ਇੰਡੀਅਨਸ ਹੈਗੇ ਆ, ਪੰਜਾਬੀਜ਼ ਹੈਗੇ ਆ, ਕੈਨੇਡਾ ਤੋਂ ਆ ਰਹੇ ਜਾਂ ਇੱਧਰੋਂ ਆ ਰਹੇ ਹੈ, ਉਹਨਾਂ ਦੀਆਂ ਕੈਬਸ ਦੇ ਵਿੱਚ ਮਲਟੀਪਲ ਪੀਪਲ ਹੁੰਦੇ ਆ। They try to uh, do things or why they have multiple people? ਮੈਂ ਕਿਹਾ ਵੀ ਟੀਮ ਡਰਾਈਵਰ ਹੁੰਦੇ, ਕਿ ਨਹੀਂ, they are uh, seen more than two people in the cab. ਸੋ ਉਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਚੀਜ਼ਾਂ ਤੁਹਾਡੀਆਂ ਨੋਟਿਸ ਹੋ ਰਹੀਆਂ ਆ, ਵਾਚ ਹੋ ਰਹੀਆਂ। Don't think ਕਿ ਇਹ ਤੁਹਾਡੀਆਂ ਵਾਚ ਨਹੀਂ ਹੋ ਰਹੀਆਂ ਚੀਜ਼ਾਂ।
ਸਹੀ ਗੱਲ।
ਸੋ ਇਹ ਬਹੁਤ ਧਿਆਨ ਰੱਖੋ। ਤੇ ਰਾਜਕਰਨ, ਇੱਕ ਹੋਰ ਚੀਜ਼ ਜਿਹੜੀ ਆ ਮੈਂ ਦੱਸਣੀ ਚਾਹੁੰਦਾ ਆ, ਮੈਂ ਤੁਹਾਨੂੰ ਵੀ ਸ਼ਾਇਦ ਮੇਰੇ ਕੋਲ ਜੇ ਲੱਭ ਗਿਆ ਤੇ ਮੈਂ ਤੁਹਾਨੂੰ ਭੇਜਦਾ। ਲਾਸਟ ਵੀਕ ਮੈਨੂੰ ਸਾਡੇ ਇੱਕ ਜਿਹੜੇ ਨਾਟਾ ਦੇ ਮੈਂਬਰਸ ਵੀ ਆ, ਲਿਸਨਰਸ ਵੀ ਹੈਗੇ ਆ, ਉਹਨਾਂ ਨੇ ਭੇਜਿਆ ਸੀਗਾ ਕਿ ਉਹਨਾਂ ਨੂੰ ਜਿਹੜਾ ਡਰੱਗ ਟੈਸਟ ਪੋਜ਼ਿਟਿਵ ਆ ਗਿਆ ਹੈਗਾ।
ਓਕੇ।
ਸੋ ਉਹਨਾਂ ਨਾਲ ਰਲ ਕੇ ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਉਹ ਕੋਸ਼ਿਸ਼ ਕਰੋ ਵੀ ਲੱਭੋ ਕਿਸ ਤਰ੍ਹਾਂ ਤੁਸੀਂ ਕੀ ਚੀਜ਼ ਖਾਧੀ ਹੈਗੀ ਆ। ਉਹ ਕਹਿੰਦੇ ਵੀ ਅਸੀਂ ਤਾਂ ਕੋਈ ਚੀਜ਼ ਦਾ ਸੇਵਨ ਨਹੀਂ ਕਰਦੇ ਹੈਗੇ, ਕੁਛ ਨਹੀਂ ਕਰਦੇ ਹੈਗੇ।
ਹੂੰ ਹੂੰ
ਤੇ ਕਰਦਿਆਂ ਕਰਦਿਆਂ ਫਿਰ ਪਤਾ ਲੱਗਾ ਕਿ ਉਹ ਆਯੁਰਵੈਦਿਕ ਦਵਾਈ ਕੋਈ ਚੰਡੀਗੜ੍ਹ ਤੋਂ ਖਾਂਦੇ ਹੈਗੇ ਆ। ਸੋ ਉਹ ਆਯੁਰਵੈਦਿਕ ਦਵਾਈ ਵਾਲਿਆਂ ਨੂੰ ਕਾਲ ਕੀਤੀ ਗਈ, ਉਹਨਾਂ ਨੂੰ ਫੜਿਆ ਗਿਆ।
ਅੱਛਾ
ਉਹਨਾਂ ਦੇ ਕੋਲੋਂ ਆਯੁਰਵੈਦਿਕ ਜਿਹੜੀ ਉਹ ਸੰਸਥਾ ਹੈਗੀ ਆ, ਉਹਦੇ ਵੱਲੋਂ ਲੈਟਰ ਇਸ਼ੂ ਕੀਤਾ ਗਿਆ, ਜਿਸ ਲੈਟਰ ਦੇ ਵਿੱਚ ਮੰਨਿਆ ਗਿਆ ਕਿ ਸਾਡੀ ਦਵਾਈ ਦੇ ਵਿੱਚ ਮੈਰਵਾਨਾ ਆ। ਠੀਕ ਹੈ,
ਅੱਛਾ, ਭੰਗ ਪਾ ਕੇ ਵੇਚ ਰਹੇ ਆ ਦਵਾਈ 'ਚ,
ਹਾਂਜੀ, ਉਹਦੇ ਵਿੱਚ ਮੈਰਵਾਨਾ ਆ, ਸਟੇਟ ਆਪਣੀ ਗਵਰਨਮੈਂਟ ਆਫ ਇੰਡੀਆ ਵੱਲੋਂ ਅਪਰੂਵਡ ਆ। ਠੀਕ ਹੈ,
ਪਰ ਇੱਥੇ ਉਹ ਇੱਥੇ ਉਹ ਲੈਵਲ ਅਪਰੂਵਡ ਨਹੀਂ ਹੈ।
ਹਾਂ। ਸੋ ਹੁਣ ਇੱਥੇ ਗੱਲ ਆਉਂਦੀ ਆ, ਉਹਨਾਂ ਨੇ ਬਕਾਇਦਾ ਮੈਨੂੰ ਇਹ ਚਿੱਠੀ ਭੇਜੀ ਆ, ਬਕਾਇਦਾ ਸਾਰਾ ਕੁਝ ਦਿੱਤਾ ਆ, ਦੱਸਿਆ ਆ ਕਿ ਇਹ ਚੀਜ਼ ਨੂੰ ਜਿਹੜਾ ਆ ਆਪਣੀ ਲਿਸਨਰਸ਼ਿਪ ਜਿਹੜੀ ਆ ਉਹਨੂੰ ਦੱਸੋ, ਆਪਣੇ ਲਿਸਨਰਸ ਨੂੰ ਦੱਸੋ ਕਿ ਇਹ ਚੀਜ਼ਾਂ it does have that. India ਦੇ ਵਿੱਚ it's legal to have that. And ਮੇਰੇ ਕੋਲ ਉਸ ਆਯੁਰਵੈਦਿਕ ਸੰਸਥਾ ਦਾ ਜਿਹੜਾ ਚਿੱਠੀ ਵੀ ਉਹਨਾਂ ਨੇ ਜਿਹੜੀ ਮੈਨੂੰ ਆ ਟੈਕਸਟ ਕੀਤੀ ਹੈਗੀ ਆ, ਔਰ ਉਹਦੇ ਵਿੱਚ ਬਕਾਇਦਾ ਲਿਖਿਆ ਕਿ ਅਸੀਂ ਮੰਨਦੇ ਹਾਂ ਕਿ ਸਾਡੀ ਦਵਾਈ ਦੇ ਵਿੱਚ ਮੈਰਵਾਨਾ ਹੈਗਾ ਔਰ ਇਹ ਸਟੇਟ ਆਫ ਜਿਹੜੀ ਗਵਰਨਮੈਂਟ ਆਫ ਇੰਡੀਆ ਵੱਲੋਂ ਅਪਰੂਵਡ ਹੈਗਾ, ਪਰ ਉਹ ਗਵਰਨਮੈਂਟ ਆਫ ਯੂਐਸ ਵੱਲੋਂ ਅਪਰੂਵਡ ਨਹੀਂ ਹੈਗਾ ਫੈਡਰਲ ਲੈਵਲ ਤੇ।
ਸਕੇਜੂਲ ਵਨ ਡਰੱਗ ਆ ਜੀ ਅਮਰੀਕਾ 'ਚ ਫੈਡਰਲ ਲੈਵਲ ਦੇ ਉੱਤੇ, ਤੇ ਐਫ ਐਮ ਸੀ ਐਸ ਇਹ ਫੈਡਰਲ ਦਾ ਆ।
ਸੋ ਪਲੀਜ਼ ਪਲੀਜ਼ ਪਲੀਜ਼, ਹਾਂਜੀ, ਜੇ ਜੇ ਤੁਸੀਂ ਜੇ ਤੁਸੀਂ ਕਿਸੇ ਵੀ ਦਵਾਈ ਦਾ ਸੇਵਨ ਕਰਦੇ ਹੈਗੇ ਜਿਹੜੀ ਕਿ ਦਵਾਈ ਇੰਡੀਆ ਤੋਂ ਆਈ ਹੈਗੀ ਆ, ਆਯੁਰਵੈਦਿਕ ਹੈਗੀ ਆ, ਘਰੇਲੂ ਨੁਸਖਾ ਕੁਛ ਵੀ ਆ, ਉਹਦੇ ਵਿੱਚ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਮਿਲਾਵਟ 'ਚ ਹੈਗੀਆਂ ਆ। So please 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 be careful, ਕਿਉਂਕਿ ਜਿਹੜਾ ਇਸ ਵੇਲੇ ਤੁਹਾਡਾ ਜਿਹੜਾ ਡਰੱਗ ਟੈਸਟ ਪੋਜ਼ਿਟਿਵ ਆ ਜਾਣਾ, ਉਹਦੇ ਵਿੱਚ ਵੀ ਬਹੁਤ ਜਿਹੜੇ ਆ ਸਿਚੁਏਸ਼ਨਸ ਜਿਹੜੀਆਂ ਤੁਹਾਡੇ ਲਈ ਖੜੀਆਂ ਹੋ ਸਕਦੀਆਂ, ਬਹੁਤ ਇਸ਼ੂਜ਼ ਖੜੇ ਹੋ ਸਕਦੇ ਆ। ਡਰੱਗ ਟੈਸਟ ਪੋਜ਼ਿਟਿਵ ਚੋਂ ਨਿਕਲਣਾ ਜਿਹੜਾ ਆ ਉਹ ਆਪਣੇ ਆਪ ਦੇ ਵਿੱਚ ਹੀ ਕਾਫੀ ਮੁਸ਼ਕਲ ਹੈਗਾ, ਲੇਕਿਨ ਜੇ ਉਹਦੇ ਨਾਲ ਕੋਈ ਤੁਹਾਡੀ ਕ੍ਰਿਮੀਨਲ ਐਕਟੀਵਿਟੀ ਜੁੜ ਜਾਂਦੀ ਆ ਜਾਂ ਤੁਹਾਡੀ ਪਾਕਟ ਚੋਂ ਕੋਈ ਇੱਦਾਂ ਦੀ ਚੀਜ਼ ਨਾਲ ਹੋਰ ਮਿਲ ਜਾਂਦੀ ਆ, ਤੇ ਉਹਦੇ ਨਾਲ ਤੁਹਾਡੀ ਕ੍ਰਿਮੀਨਲ ਐਕਟੀਵਿਟੀ ਹੋ ਸਕਦੀ ਆ ਔਰ ਕ੍ਰਿਮੀਨਲ ਐਕਟੀਵਿਟੀ ਦੇ ਤਹਿਤ ਤੁਸੀਂ ਡਿਪੋਰਟ ਕੀਤੇ ਜਾ ਸਕਦੇ ਆ। ਸੋ ਇਹ ਸਾਰੀਆਂ ਚੀਜ਼ਾਂ ਐਂਡ ਤੇ ਆਣ ਕੇ ਸਾਡਾ ਬਿਲਕੁਲ ਮਕਸਦ ਨਹੀਂ ਹੈਗਾ ਔਰ ਖਾਸ ਕਰਕੇ ਅਸੀਂ ਬਿਲਕੁਲ ਇਹ ਚੀਜ਼ ਨਹੀਂ ਚਾਹੁੰਦੇ ਹੈਗੇ ਕਿ ਅਸੀਂ ਕਿਸੇ ਨੂੰ ਡਰਾਈਏ ਜਾਂ ਕਿਸੇ ਨੂੰ ਅਸੀਂ ਕੋਈ ਇੱਦਾਂ ਦੀ ਚੀਜ਼ ਕਰ ਰਹੇ ਹੈਗੇ ਹਾਂ। ਸਾਡਾ ਸਿਰਫ ਮਕਸਦ ਹੈਗਾ ਕਿ ਕੱਲ੍ਹ ਨੂੰ ਕਿਸੇ ਤੇ ਉਂਗਲੀ ਚੱਕਣ ਤੋਂ ਪਹਿਲਾਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੀਏ, ਆਪ ਦੇਖੀਏ ਕਿ ਅਸੀਂ ਕੀ ਗਲਤੀ ਕਰ ਰਹੇ ਹਾਂ। ਜੇ ਅਸੀਂ ਉਹ ਗਲਤੀ ਨੂੰ ਰੋਕ ਸਕਦੇ ਹਾਂ ਤੇ ਕੱਲ੍ਹ ਨੂੰ ਸਾਡੇ ਤੇ ਇੱਦਾਂ ਦੀਆਂ ਆਫਤਾਂ ਆਉਣੀਆਂ ਜਿਹੜੀਆਂ ਉਹ ਆਪਣੇ ਆਪ ਟਲ ਜਾਣਗੀਆਂ।
ਦੇਖੋ ਰਮਨ ਜੀ, ਹਰਜੋਤ ਜੀ, ਆਪਾਂ ਤਾਂ ਲਾਅ ਦੱਸਦੇ ਹਾਂ, ਜਿਹੜਾ ਲਾਅ ਹੈਗਾ ਜੋ ਉਹਦੇ ਵਿੱਚ ਹੈਗਾ ਫੋਲੋ ਕਰਨਾ ਚਾਹੀਦਾ, ਨਹੀਂ ਫੋਲੋ ਕਰਦੇ ਤਾਂ ਉਹਦਾ ਫਿਰ ਸਿੱਟਾ ਵੀ ਤੁਹਾਨੂੰ ਆਪ ਹੀ ਭੁਗਤਣਾ ਪੈਣਾ ਹੈ।
ਪਿਛਲੇ ਯਾ
ਇਹਦੇ ਵਿੱਚ ਮੇਰਾ ਕਸੂਰ ਨਹੀਂ, ਰਮਨ ਭਾਈ ਦਾ ਕਸੂਰ ਨਹੀਂ, ਹਰਜੋਤ ਭਾਈ ਦਾ ਕਿਸੇ ਦਾ ਕਸੂਰ ਨਹੀਂ। ਤੁਸੀਂ ਜਿੰਨੀਆਂ ਮਰਜ਼ੀ ਇੰਟਰਨੈਟ ਦੇ ਉੱਤੇ ਬਹਿ ਕੇ, ਕੀਬੋਰਡ ਦੇ ਪਿੱਛੇ ਬਹਿ ਕੇ ਕਹੀ ਜਾਓ ਵੀ ਤੁਸੀਂ ਡਰਾਉਂਦੇ ਆ, ਭਾਈ ਉਹਨਾਂ ਨੂੰ ਪੁੱਛੋ ਜਿਹੜੇ ਆ ਹੁਣੇ ਇੱਕ ਸੌ ਚਾਰ ਪੰਚਾਏ ਆ ਉਹਨਾਂ ਨੇ ਡਿਪੋਰਟ ਕਰਕੇ, ਉਹਨਾਂ ਨੂੰ ਪੁੱਛ ਕੇ ਦੇਖ ਲਓ ਜਿਹੜੇ ਕਹਿੰਦੇ ਸੀ ਵੀ ਚਾਲੀ ਲੱਖ ਲਾ ਕੇ ਆਏ ਆ, ਜਿਹੜੇ ਕਹਿੰਦੇ ਸੱਤਰ ਲੱਖ ਲਾ ਕੇ ਆਏ ਆ, ਉਹਨਾਂ ਨੂੰ ਪੁੱਛ ਲਓ।
ਜੀ ਹਾਂ
ਉਹਨਾਂ ਨੇ ਤਾਂ ਕੋਈ ਇੱਦਾਂ ਦੀ ਚੀਜ਼ ਵੀ ਸ਼ਾਇਦ ਨਾ ਕੀਤੀ ਹੋਵੇ, ਪਰ ਫਿਰ ਵੀ ਜਿਹੜੇ ਆ ਇਹ ਫੜ ਹੋ ਰਹੇ ਆ, ਫੜੇ ਜਾਣੇ ਆ ਤੇ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਹਾਂ, ਤੁਸੀਂ ਪੱਥਰ ਦੇ ਥੱਲੇ ਲੁੱਕ ਕੇ ਰਹਿਣਾ ਚਾਹੁੰਦੇ ਆ, ਕਬੂਤਰ ਵਾਂਗੂ ਅੱਖਾਂ ਬੰਦ ਕਰਕੇ ਰੱਖਣਾ ਚਾਹੁੰਦੇ ਆ, ਤਾਂ ਉਹ ਤੁਹਾਡੀ ਸ਼ਰਧਾ ਹੈ, ਉਹਨੂੰ ਅਸੀਂ ਜਿਹੜਾ ਉਹ ਕੁਛ ਕਰ ਨਹੀਂ ਸਕਦੇ। ਪਰ ਜੋ ਰੂਲ ਆ, ਜੋ ਕਾਨੂੰਨ ਆ, ਜੋ ਸਖਤੀ ਚੱਲ ਰਹੀ ਆ, ਉਹ ਤੁਹਾਨੂੰ ਅਸੀਂ ਦੱਸ ਰਹੇ ਆ। It's up to you ਜੀ।
ਜੀ ਪਿਛਲੇ ਦਿਨਾਂ 'ਚ ਆਪਾਂ ਖਬਰ ਖਬਰ ਸਾਂਝੀ ਕੀਤੀ ਸੀ ਵੀ ਇੱਕ ਕਾਮਨੀ ਨਾਮ ਦੀ ਬਹੁਤ ਸਾਰੇ ਲੋਕ ਉਹ Punjabi ਸਟੋਰਾਂ ਤੋਂ ਲੈਂਦੇ ਆ, ਉਹਨਾਂ ਦੀਆਂ ਗੋਲੀਆਂ ਆ, ਤੇ ਉਹ ਐਫ ਡੀ ਏ ਉਹਨੂੰ ਇਨਵੈਸਟੀਗੇਟ ਕਰ ਰਹੀ ਆ ਵੀ ਉਹਦੇ ਤੇ ਜਿਹੜੀ ਆ ਓਪੀਅਮ ਦੀ ਲੇਸ ਲੱਗੀ ਹੋਈ ਆ।
ਦਵਾਈ ਜੀ ਕੋਈ ਹੈਗੀ ਪੁੜੀਆਂ ਜੀਆਂ। ਹਾਂ
ਹੁਣ ਤੁਸੀਂ ਦੱਸੋ ਵੀ ਜੇ ਕੋਈ ਖਾ ਕੇ ਜਾਂ ਕੋਈ ਹੋਰ ਚਲਾ ਰਿਹਾ ਹੈ ਟਰੱਕ ਤੇ ਕੱਲ ਨੂੰ ਜਿਹੜੇ ਟੈਸਟ ਹੋ ਗਿਆ ਤੇ ਇਹ ਆਪਾਂ ਕੋਈ ਗੱਪਾਂ ਨਹੀਂ ਛੱਡ ਰਹੇ। ਕੇਸ ਕਾਉਂਟੀ ਨਬਰਾਸਕਾ ਦੇ ਵਿੱਚ ਤਿੰਨ ਦਿਨ ਪਹਿਲਾਂ ਇੱਕ ਟਰੱਕ ਜਾ ਰਿਹਾ ਸੀ, ਉਹਦੇ ਵਿੱਚ ਉਹ ਸੈਗਿੰਗ ਕਰ ਰਿਹਾ ਸੀ ਕਹਿੰਦੇ, ਤੇ ਉਹਦੇ ਵਿੱਚ ਤਿੰਨ ਬੰਦਿਆਂ ਨੂੰ ਜਦੋਂ ਪੁੱਲ ਕੀਤਾ ਤੇ ਉਹਨਾਂ ਦੇ ਕੋਲ ਡਰੱਗ ਹੋਣੀ ਆ ਜਾਂ ਕੁਛ ਨਾ ਕੁਛ ਹੋਣੀ ਆ, ਤਿੰਨੇ ਜਾਣੇ ਹੁਣ ਉਹ ਫੜ ਕੇ ਡਿਪੋਰਟ ਹੋ ਰਹੇ ਆ। ਕਰੀਮ ਖਾਲਦ, ਹਮੀਦ ਅਲੀ, ਬੈਦ ਅਹਿਮਦ, ਇਬਰਾਹਿਮ ਜ਼ਾਕੀ, ਇਹ ਤਿੰਨਾਂ ਦੇ ਨਾਂ ਜਿਹੜੇ ਆ ਦੱਸੇ ਗਏ ਆ। ਨਬਰਾਸਕਾ ਕੈਸ ਕਾਉਂਟੀ ਦੇ ਵਿੱਚ ਇਹ ਵਾਪਰਿਆ ਹੈਗਾ।
ਜੀ ਜੀ ਇੱਦਾਂ ਦੀਆਂ ਨਾ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਨਾ ਅਮਰੀਕਾ ਦੇ ਵਿੱਚ ਫੂਡ ਦੇ ਨਾਂ ਦੇ ਉੱਤੇ ਜਿਹੜੀਆਂ ਉਹ ਘੱਲੀ ਜਾ ਰਹੇ ਆ, ਤੇ ਸਖਤੀ ਕਰਨ ਦੀ ਲੋੜ ਹੈ। ਐਫ ਡੀ ਏ ਨੂੰ ਵੀ ਜਿਹੜਾ ਥੋੜ੍ਹਾ ਸਖਤ ਹੋਣ ਦੀ ਇਸ ਦੇ ਵਿੱਚ ਲੋੜ ਹੈਗੀ ਆ। ਬਾਕੀ ਜੇ ਤੁਹਾਨੂੰ ਪਤਾ ਲੱਗਦਾ ਵੀ ਕੋਈ ਇੱਦਾਂ ਦੀਆਂ ਚੀਜ਼ਾਂ ਆ ਤਾਂ ਭਾਈ ਦੇਖੋ, ਮੈਨੂੰ ਲੱਗਦਾ ਰਮਨ ਜੀ, ਹਰਜੋਤ ਜੀ, ਉਹ ਜ਼ਮਾਨੇ ਲੱਦਣ ਵਾਲੇ ਜਦੋਂ ਬਦਲਣ ਵਾਲੇ ਆ। ਜਦੋਂ ਕਹਿੰਦੇ ਸੀ ਵੀ ਜੋ ਮਰਜ਼ੀ ਖਾ ਪੀ ਕੇ ਚਲਾਈ ਜਾਓ, ਕਿਹੜਾ ਕੋਈ ਫਰਕ ਪੈਂਦਾ। ਸਖਤੀ ਆ ਰਹੀ ਆ ਤੇ ਸਖਤੀ ਦੀ ਜ਼ਰੂਰਤ ਆ। ਇਹ ਇਹਦੇ ਵਿੱਚ ਭਾਈ ਇਹ ਸਾਡੇ ਸਾਰੇ ਪਰਿਵਾਰਾਂ ਦੀ ਸੇਫਟੀ ਦਾ, ਸਾਡੀ ਸੇਫਟੀ ਦਾ ਇਹਦੇ ਵਿੱਚ ਅ, ਜਿਹੜਾ ਗੱਲ ਆ, ਪਬਲਿਕ ਸੇਫਟੀ ਦਾ ਇਹਦੇ ਵਿੱਚ ਮੁੱਦਾ ਆ। ਅਸੀਂ ਉਸ ਕਿਸੇ ਬੰਦੇ ਦੇ ਹੱਕ 'ਚ ਨਹੀਂ ਆ ਜਿਹੜਾ ਨਸ਼ਾ ਕਰਕੇ ਜਾਂ ਇਦਾਂ ਦੀਆਂ ਪੁੱਠੀਆਂ ਸਿੱਧੀਆਂ ਚੀਜ਼ਾਂ ਖਾ ਪੀ ਕੇ ਜਿਹੜਾ ਉਹ ਕੋਈ ਵੀ ਚੀਜ਼ ਚਲਾਉਂਦਾ, ਚਾਹੇ ਉਹ ਗੱਡੀ ਚਲਾਉਂਦਾ ਤੇ ਚਾਹੇ ਉਹ ਟਰੱਕ ਚਲਾਉਂਦਾ ਆ, ਉਸ ਉਹ ਰੋਡ ਦੇ ਉੱਤੇ ਚਲਾਉਣ ਦੇ ਕਾਬਿਲ ਨਹੀਂ ਆ ਤੇ ਨਾ ਹੀ ਹੋਣੇ ਚਾਹੀਦੇ ਆ। ਆਪਣੇ ਅਗਲੇ ਕੁਝ ਕਾਲਰ।
ਇਹ ਨਾਲ ਬਹੁਤ ਕੁਝ ਚੇਂਜ ਹੋਇਆ। ਮੈਂ ਜਿਸ ਟਾਈਮ ਆਇਆ ਨਾ ਅਹ ਰਮਨ ਜੀ, ਨਾਈਨਟੀਜ਼ ਦੀ ਗੱਲ ਦੱਸਦਾ, ਉਸ ਟਾਈਮ ਤੇ ਇਦਾਂ ਦੀਆਂ ਇਨਸੀਡੈਂਟ ਵੀ ਮੈਂ ਦੇਖੀਆਂ ਵੀ ਜੇ ਕੋਈ ਡਰੰਕ ਕਰਕੇ ਡਰਾਈਵ ਕਰਦਾ ਸੀ ਨਾ, ਤੇ ਪੁਲਿਸ ਵਾਲਾ ਉਹਦੀ ਸਾਈਡ ਤੇ ਕਾਰ ਖੜੀ ਕਰਕੇ ਆਪਣੀ ਕਾਰ 'ਚ ਬਿਠਾ ਕੇ ਉਹਨੂੰ ਘਰ ਛੱਡ ਜਾਂਦਾ ਸੀ ਵੀ ਭਾਈ ਧਿਆਨ ਨਾਲ ਚੱਲ, ਟਿਕਟ ਨਹੀਂ ਦਿੰਦੇ ਸੀ। ਹੁਣ ਉਹੀ ਡਰੰਕ ਡਰਾਈਵਿੰਗ ਦੀ ਟਿਕਟ ਪੰਦਰਾਂ ਤੋਂ ਵੀਹ ਹਜ਼ਾਰ ਡਾਲਰ ਕਾਸਟ ਕਰਦੀ ਆ ਤੁਹਾਨੂੰ।